ਯਾਦ ਰੱਖਿਓ ਜੀ, ਆਈਂ ਕੁੰਡੇ ਘਰਾਂ ਦੇ ਲਾ ਕੇ ਤੇ ਘਰਾਂ 'ਚ ਵੜੇ ਬੈਠੇ ਰਹੇ। ਅੱਜ ਦੀ ਗੱਲ ਆ, Bhana Sidhu ਸਾਡੀ ਯਾਤਰਾ ਤੁਰੀ ਨੂੰ ਅੱਜ ਸੱਤਵਾਂ ਦਿਨ ਹੈ। Bhana Sidhu ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ, ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਖਾਤਰ, ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ, ਚਾਹੇ ਸਾਡੇ ਤੇ ਝੂਠਾ ਮੁਕੱਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ, ਆਪਣੇ ਵਿੱਚ ਬੰਦੇ ਵਾੜਨ, ਕੋਈ ਹਮਲਾ ਕਰਾਉਣ, ਕੋਈ ਇਹ ਕਾਰਵਾਈ ਕਰ ਸਕਦੇ ਆ। ਸੋ ਅੱਜ ਆ ਸਾਹਮਣੇ ਆ ਗਈ। Bhana Sidhu ਨੂੰ ਸਾਡੇ ਕੋਲੋਂ ਇੱਥੋਂ ਬੋਲ ਕੇ ਗਿਆ ਵਾਪਸ ਪਿੰਡ ਨੂੰ, Bhana Sidhu ਨੂੰ ਲੁਧਿਆਣਾ ਪੁਲਿਸ ਚੱਕ ਕੇ ਲੈ ਗਈ ਆ। ਸੋ ਅਸੀਂ ਪਤਾ ਕਰਾਇਆ, ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ। ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ। ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ? ਕਹਿੰਦੇ ਮੁਕੱਦਮਾ ਦਰਜ ਹੈ Bhana Sidhu ਦੇ ਉੱਤੇ, ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ। ਹੱਦ ਹੋ ਗਈ ਯਾਰ। ਭਾਨਾ ਰੜਕਦਾ ਸੀ ਇਹ ਸਰਕਾਰ ਦੀਆਂ ਅੱਖਾਂ 'ਚ, ਕਿਉਂਕਿ ਇਹਨਾਂ ਦੀਆਂ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ, ਇਹਨਾਂ ਨਾਲ ਮਿਲੀ ਭੁਗਤ ਆ ਸਰਕਾਰਾਂ ਦੀ। ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ, ਕੋਈ ਨਹੀਂ ਬੁਲਾਉਂਦਾ ਉਹਨਾਂ ਨੂੰ। ਕੋਈ ਬੰਦਾ ਜਾਂਦਾ ਦਰਖਾਸਤ ਦੇਣ, ਕੋਈ ਬੰਦਾ ਪੁਲਿਸ ਕੋਲੇ ਜਾਂਦਾ, ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ, ਕਿਸੇ ਨਾਲ 50 ਲੱਖ ਦੀ ਠੱਗੀ ਹੈ, ਕਿਸੇ ਨਾਲ 20 ਲੱਖ ਦੀ ਠੱਗੀ ਹੈ, ਕਿਸੇ ਨਾਲ 70 ਲੱਖ ਦੀ ਠੱਗੀ ਹੈ। ਇੱਕ ਇੱਕ ਏਜੰਟ ਕਈ ਕਈ ਕਰੋੜਾਂ ਰੁਪਈਆ ਠੱਗੀ ਮਾਰੀ ਬੈਠੇ ਪੰਜਾਬ ਦੇ ਲੋਕਾਂ ਨਾਲ। ਉਹ ਹੁਣ ਵੀ ਚੱਲ ਰਿਹਾ ਆ। ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ, ਉਹ ਠੱਗੀਆਂ ਅੱਜ ਵੀ ਇਹਨਾਂ ਦੇ ਦੌਰ ਚੱਲ ਰਹੀਆਂ ਨੇ। ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਈਆ, ਲੱਖਾਂ ਰੁਪਈਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ, ਕੀ ਮਾੜਾ ਕਰ ਰਿਹਾ ਸੀ ਬਾਈ? ਪਰ ਉਹ ਦਿਲ ਦਾ ਸਾਫ਼ ਬੰਦਾ, ਮੈਂ ਸਮਝਾਉਂਦਾ ਵੀ ਰਹਿੰਦਾ, ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹੋ ਜਿਹੀ ਬੋਲ ਜਾਂਦਾ, ਉਹ ਗੱਲ ਲੋਕਾਂ ਨੂੰ ਦੁਖਦੀ ਹੈ, ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ, ਦਲੀਲ ਨਾਲ ਗੱਲ ਆਪਣੀ ਰੱਖਿਆ ਕਰ। ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਸਤ ਦਿੱਤੀ ਗਈ ਤੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉਹ ਤੇ ਜੜਨਗੇ, ਪਤਾ ਨਹੀਂ ਉਹਨੂੰ ਕੋਈ ਹੋਰ ਕਿਸੇ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ, ਉਹਦੀ ਕੁੱਟਮਾਰ ਕੀਤੀ ਜਾਊ, ਕੀ ਕੀਤਾ ਜਾਊਗਾ, ਇਹ ਹਲੇ ਪਤਾ ਲੱਗੂਗਾ।
ਜੇ ਕੋਈ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਹੈ, ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਹੈ, ਕੋਈ ਧੀਆਂ ਵਸਾਉਣ ਦੀ ਗੱਲ ਕਰਦਾ ਹੈ, ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਕਰਦਾ ਹੈ, ਉਹ ਸਰਕਾਰ ਨੂੰ ਰੜਕਦਾ ਹੈ। ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ? ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ, ਨਾਲੇ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ। ਇਹਨਾਂ ਕੋਲ ਅਰਬਾਂ ਰੁਪਈਆ, ਕੱਲ੍ਹ ਨੂੰ ਦੇ ਕੇ ਜਿਹਨੂੰ ਮਰਜ਼ੀ 50,000 ਗੋਲੀ ਮਰਵਾ ਦੇਣ, ਜਿਹਦੇ ਮਰਜ਼ੀ ਭਾਨੇ ਵਰਗੇ ਕਿਸੇ ਹੋਰ ਦੇ। ਪਰ ਨਹੀਂ, ਫੇਰ ਵੀ ਉਹ ਇਨਸਾਨ ਆ ਰੋਜ਼ ਬੁੱਧਵਾਰ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ। ਮੈਂ ਸਮਝਾਉਂਦਾ ਸੀ, ਮੈਂ ਭਾਨਿਆ, ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ। ਇਹਨਾਂ ਨੇ ਆਪ ਕਰਨਾ ਨਹੀਂ, ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ। ਤੈਨੂੰ ਮੈਂ ਉਲਝਾਉਣਗੀਆਂ, ਉਹ ਉਲਝਾਤਾ ਚੱਕ ਕੇ। ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਸੀ ਭਾਨਿਆ ਬਹੁਤ ਚੰਗਾ ਕੰਮ ਕਰ ਰਿਹਾ ਹੈ, ਇਕੱਠੇ ਹੋਣਗੇ ਬਾਈ? ਹੋਣਗੇ ਇਕੱਠੇ? ਕਿ ਬਸ ਅਸੀਂ ਫੇਸਬੁੱਕਾਂ ਦੇ ਉੱਤੇ ਫੱਟੇ ਚੱਕਣ ਵਾਲੇ ਆ, ਚੱਕ ਦੇ ਫੱਟੇ ਬਾਈ, ਤੇਰੇ ਨਾਲ ਐ, ਕੋਈ ਗੱਲ ਨਹੀਂ ਬਾਈ, ਕੋਈ ਪਰਵਾਹ ਨਾ ਕਰੀਂ, ਬਹੁਤ ਵਧੀਆ ਕੰਮ ਕਰ ਰਿਹਾ ਬਾਈ। ਬਸ ਇੰਨੇ ਕੁ ਜੋਗਰੇ ਹੋਵਾਂਗੇ ਅਸੀਂ? ਹੋਵਾਂਗੇ ਇਕੱਠੇ? ਜੇ ਕੱਲ੍ਹ ਨੂੰ ਅਸੀਂ ਹੋਕਾ ਦੇ ਗਏ, ਕੱਲ੍ਹ ਨੂੰ ਅਸੀਂ ਕੋਈ ਰਾਇਬਾੜੀ ਕਰਕੇ ਕਿਤੇ ਇਕੱਠ ਰੱਖੀਏ, ਆਓਗੇ? ਉਹ ਝੋਟਾ ਮਾਨਸਾ ਵਾਲਾ ਕਈ ਮਹੀਨੇ ਪਹਿਲਾਂ ਅੰਦਰ ਰੱਖਿਆ, ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਹਟਿਆ। ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ 3-4 ਦਿਨ ਪਹਿਲਾਂ, ਅੱਜ ਤੇਰੇ ਤੇ ਫੇਰ ਹਮਲਾ ਹੋਇਆ। ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਹਨਾਂ ਕਿਹਨਾਂ ਪਵਾਊਗੀ, ਜਾਂ ਤੈਥੋਂ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ, ਜਾਂ ਕੋਈ ਇਹੋ ਜਿਹਾ ਮੁਕੱਦਮਾ, ਕੋਈ ਇਹੋ ਜਿਹੀ ਕੋਈ ਘਰਾਂ ਦੇ ਵਿੱਚੋਂ ਕੋਈ ਬੁੜ੍ਹੀ ਖੜ੍ਹੀ ਕਰ ਲੈਣਗੇ ਵੀ ਝੋਟੇ ਨੇ ਆ ਬੁੜ੍ਹੀ ਦੀ ਇੱਜ਼ਤ ਨੂੰ ਹੱਥ ਪਾ ਲਿਆ ਕੇ। ਹੁਣ ਜਿਵੇਂ ਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ।
Subscribe to One India channel and never miss an update.